ਭਾਨੇ ਸਿੱਧੂ ਤੇ ਕੀਤੇ ਪਰਚਿਆਂ ਤੋਂ ਬਾਅਦ ਜਿਉਂ ਹੀ ਅੱਜ ਲੱਖਾ ਸਿਧਾਣਾ ਤੇ ਕਿਸਾਨ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਸੰਗਰੂਰ ਦਾ ਘੇਰਾਓ ਕੀਤਾ ਜਾਣਾ ਸੀ। ਤੁਸੀਂ ਦੇਖ ਸਕਦੇ ਹੋ ਪੰਜਾਬ ਪੁਲਿਸ ਪੂਰੀ ਤੌਰ ਤੇ ਮੁਸਤੈਦ ਨਜ਼ਰ ਆ ਰਹੀ ਹੈ, ਕਿਉਂਕਿ ਜਿੱਥੇ ਵੀ ਸੰਗਰੂਰ ਸ਼ਹਿਰ ਨੂੰ ਕਿਤੇ ਵੀ ਸ਼ਹਿਰ ਇਲਾਕੇ ਦੇ ਵਿੱਚ ਜੋੜਦੀਆਂ ਹੁਣ, ਚਾਹੇ ਨਾਭਾ ਭਵਾਨੀਗੜ੍ਹ ਰੋਡ ਹੋਵੇ, ਚਾਹੇ ਪਟਿਆਲਾ ਸਮਾਣਾ ਰੋਡ ਹੋਣ ਜਾਂ ਵੱਡੇ ਰੋਡ ਹੋਣ, ਉਹਨਾਂ ਨੂੰ ਸੀਲ ਕੀਤਾ ਗਿਆ ਸੀ। ਅੱਜ ਚਾਰੇ ਪਾਸੇ ਨਾਕਾਬੰਦੀ ਕੀਤੀ ਸੀ। ਤੁਸੀਂ ਦੇਖ ਸਕਦੇ ਹੋ ਸੰਗਰੂਰ ਸ਼ਹਿਰ ਦੇ ਵਿੱਚ ਅਗਰ ਪੁਲਿਸ ਵੱਲੋਂ ਨਾਕੇ ਸੀਲ ਕੀਤੇ ਗਏ ਸਨ ਅਤੇ ਚਾਰੇ ਪਾਸੇ ਪੁਲਿਸ ਪੂਰੀ ਮੁਸਤੈਦ ਨਜ਼ਰ ਆ ਰਹੀ ਸੀ, ਜਿੱਥੇ ਕੰਟਰੋਲ ਕਰਨ ਲਈ ਉਹਨਾਂ ਵੱਲੋਂ ਅੱਡੋ ਅੱਡ ਰਸਤੇ ਚੁਣੇ ਗਏ ਸਨ। ਜੋ ਵੀ ਲੋਕ ਜਾ ਰਹੇ ਸਨ ਉਹਨਾਂ ਨੂੰ ਰਸਤਿਆਂ ਦੇ ਵਿੱਚ ਅੱਗੇ ਰੋਡ ਨਹੀਂ ਜਾਣ ਦਿੱਤਾ ਗਿਆ, ਕਿਉਂਕਿ ਸੀਐਮ ਦੀ ਕੋਠੀ ਦੇ ਚਾਰੇ ਪਾਸੋਂ ਪੂਰਾ ਸਖਤ ਪਹਿਰਾ ਨਜ਼ਰ ਆ ਰਿਹਾ ਸੀ। ਅੱਜ ਜਿਉਂ ਹੀ ਧਰਨਾ ਸਟਾਰਟ ਹੋਇਆ, ਉਸ ਤੋਂ ਬਾਅਦ ਸ਼ਾਮ ਹੁੰਦੇ ਹੁੰਦੇ ਇਹ ਧਰਨਾ ਅੱਜ ਸਮਾਪਤ ਹੋ ਗਿਆ। ਕੀ ਕਹਿੰਦੇ ਨਜ਼ਰ ਆਏ ਲੱਖਾ ਸਿਧਾਣਾ ਤੇ ਪੰਜਾਬ ਪੁਲਿਸ ਦੇ ਆਫੀਸਰਾਂ ਨੇ ਕਿਵੇਂ ਨਿਬੇੜਿਆ ਇਸ ਧਰਨੇ ਨੂੰ, ਅੱਜ ਕੀ ਕਹਿੰਦੇ ਹਨ? ਕਮੈਂਟਾਂ ਤੇ ਸ਼ੇਅਰ ਕਰਨਾ ਸਾਡੀ ਖਬਰਾਂ ਨੂੰ ਜ਼ਰੂਰ ਨਾ ਭੁੱਲੋ, ਕਿਉਂਕਿ ਸ਼ੇਅਰ ਕਰਕੇ ਹੀ ਸਾਡੇ ਹੌਸਲਾ ਅਫਜ਼ਾਈ ਵੱਧਦੀ ਹੈ ਤੇ ਕਿਉਂਕਿ ਕਮੈਂਟਾਂ ਰਾਹੀਂ ਸਾਨੂੰ ਜ਼ਰੂਰ ਦੱਸੋ ਤੁਹਾਨੂੰ ਕਿਹੋ ਜਿਹੇ ਲੱਗਦੇ ਹਨ ਤੇ ਚੌਵੀ Punjab News ਦੇ ਪੇਜ ਫੋਲੋ ਕਰਨਾ ਵੀ ਨਾ ਭੁੱਲੋ।
ਉਹਨਾਂ ਨੂੰ ਸੁਣੀ ਚੱਲੋ। ਜਿੰਨੇ ਤੁਹਾਡੇ ਕੋਲ ਸਾਥੀ ਆਸੇ-ਪਾਸੇ ਪਿੰਡਾਂ 'ਚ ਫਿਰਦੇ ਆ, ਉਹਨਾਂ ਨੂੰ ਫੋਨ ਮਾਰ ਕੇ, ਸੁਨੇਹੇ ਲਾ ਕੇ, ਗੁਰਦੁਆਰੇ ਦੇ ਹੋਕੇ ਦੇ ਕੇ ਕਹਿ ਦਿਓ ਵੀ ਭਾਈ ਆ ਜਾਓ, ਇੱਥੇ ਆ ਜਾਓ। ਆਪਾਂ ਜਿਹੜੀ ਗੱਲਬਾਤ ਉਹਦੇ ਤੁਹਾਡੇ ਸਾਹਮਣੇ ਹੀ ਹੋਣੀ ਹੈ। ਸਾਰੇ ਛੱਡਣਗੇ ਜਿਹੜੇ ਥਾਣੇ ਤਾਂ ਮੈਂ ਕਹਿੰਦਾ ਕਿਤੇ ਕੋਈ ਬੰਦਾ ਸਾਰੇ ਛਡਾ ਕੇ ਜਾਵਾਂਗੇ ਯਾਰ। ਮੈਨੂੰ ਪਤਾ ਘਰਾਚੋਂ ਵੀ ਚੱਕਿਆ, ਰਾਮਪੁਰੇ ਤਪੇ ਬਹੁਤ ਥਾਈਂ ਬੰਦੇ ਆ, ਸਾਨੂੰ ਪਤਾ ਸਾਰੇ ਥਾਵਾਂ ਤੇ ਇਹ ਬੰਦੇ। ਮੇਰੀ ਬੇਨਤੀ ਸੁਣ ਲਓ ਧਿਆਨ ਨਾਲ ਮੇਰਾ ਵੀਰ, ਮੈਥੋਂ ਬਹੁਤਾ ਬੋਲਿਆ ਨਹੀਂ ਜਾਂਦਾ, ਮੈਨੂੰ ਛਾਤੀ ਦੀ ਇਨਫੈਕਸ਼ਨ ਹੋਈ ਵੀ ਆ। ਮੈਂ ਤਾਂ ਤੁਹਾਨੂੰ ਕਹਿਣਾ ਵੀ ਜਿੰਨੇ ਬੁਲਾਰੇ ਆ ਬੋਲਣਗੇ, ਧਿਆਨ ਨਾਲ ਸੁਣੀ ਚੱਲੋ। ਸਾਡੀ ਮੀਟਿੰਗ ਚੱਲਦੀ ਹੈ, ਵੀਹ ਪੱਚੀ ਮਿੰਟ ਲੱਗਣਗੇ। ਕੀ ਅਗਲੀ ਜਿਹੜੀ ਗੱਲਬਾਤ ਸਾਹਮਣੇ ਆਉਂਦੀ ਹੈ ਉਹ ਤੁਹਾਡੇ ਸਾਹਮਣੇ ਰੱਖ ਦਿਆਂਗੇ। ਪਰ ਇੱਕ ਗੱਲ ਮੇਰੀ ਧਿਆਨ ਨਾਲ ਸੁਣ ਲਿਓ। ਪ੍ਰਸ਼ਾਸਨ, ਇੱਕ ਮਿੰਟ ਬਾਪੂ, ਇੱਕ ਮਿੰਟ ਸੁਣ ਲਓ, ਇੱਕ ਮਿੰਟ ਸੁਣ ਲਓ, ਇੱਕ ਮਿੰਟ ਸੁਣ ਲਓ ਬਾਪੂ, ਇੱਕ ਮਿੰਟ ਸੁਣ ਲਓ। ਦਾ ਜ਼ੋਰ ਹੁੰਦਾ ਵੀ ਨੌਜਵਾਨੀ ਆ, ਕੋਈ ਹੁੱਲੜਬਾਜ਼ੀ ਕਦੋਂ ਕਿਤੇ ਸਾਨੂੰ ਮੌਕਾ ਮਿਲਣਾ ਹੈ। ਚਾਹੁੰਦੇ ਢਾਹ ਲਓ, ਆਪਾਂ ਮੌਕਾ ਨਹੀਂ ਦੇਣਾ। ਆਪਾਂ ਸ਼ਾਂਤਮਈ ਤਰੀਕੇ ਨਾਲ ਬੈਠ ਕੇ ਜਾਬਤੇ 'ਚ ਰਹਿ ਕੇ ਕੋਈ ਗੱਲ ਨਹੀਂ, ਗੱਲਬਾਤ ਚੱਲਦੀ ਹੈ। ਬਿਲਕੁਲ ਤੁਹਾਡੀ ਗੱਲ ਨਾਲ ਸਹਿਮਤ ਹਾਂ ਵੀ ਅਸੀਂ ਕੋਈ ਆਪਦੇ ਤੌਰ ਤੇ ਨਹੀਂ ਫੈਸਲਾ ਕਰ ਲੈਣਾ। ਤੇ ਤੁਸੀਂ ਲੋਕ ਆ ਜਿਹੜੇ ਆਏ ਹੋ, ਅਸੀਂ ਕੌਣ ਹੁੰਦੇ ਹੋ? ਤੁਹਾਡੇ ਸਿਰ ਤੇ ਹੀ ਉਨੱਤੀ ਤਰੀਕ ਨੂੰ ਵੱਡਾ ਇਕੱਠ ਹੋਇਆ, ਕਿੰਨੀਆਂ ਰੋਕਾਂ।
ਅੱਜ ਮਿਤੀ ਤਿੰਨ ਦੋ ਚੌਵੀ ਨੂੰ ਸਰਦਾਰ ਨਿਰਭੈ ਸਿੰਘ ਵਾਸੀ ਕੋਟਦੁੰਨਾ, ਜ਼ਿਲ੍ਹਾ ਬਰਨਾਲਾ, ਭਾਨੇ ਦਾ ਚਾਚਾ ਹੈ,
ਚੁੱਪ ਚੁੱਪ।
ਜਿਹਨੇ ਇੱਕ ਦਰਖਾਸਤ ਆਪਾਂ ਉੱਦੇ ਦੇ ਦਿੱਤੀ ਸੀਗੀ ਵੀ ਸਾਡੇ ਤੇ ਝੂਠੇ ਭਾਈ ਮੁਕੱਦਮੇ ਦਰਜ ਕੀਤੇ ਗਏ ਆ, ਉਹ ਰੱਦ ਕੀਤੇ ਜਾਣ। ਉਹਦੇ ਆਧਾਰ ਦੇ ਉੱਤੇ ਅੱਜ ਜਿਹੜਾ ਫੈਸਲਾ ਹੋਇਆ, ਇਹ ਫੈਸਲਾ ਇਹ ਹੋਇਆ ਵੀ ਭਾਈ ਛੇ ਦਿਨਾਂ ਦੇ ਵਿੱਚ ਵਿੱਚ ਭਾਨਾ ਸਿੰਘ ਸਿੱਧੂ ਨੂੰ ਛੱਡਿਆ ਜਾਊਗਾ। ਸੁਣ ਲਓ, ਸੁਣ ਲਓ, ਸੁਣ ਲਓ। ਬਹੁਤਿਆਂ ਦਾ ਨੌਜਵਾਨਾਂ ਦਾ ਮੈਨੂੰ ਸਵਾਲ ਸੀ ਕਿ ਭਾਈ ਅੱਜ ਕਿਉਂ ਨਹੀਂ, ਤਾਂ ਉਹਦੇ ਮੈਂ ਜਵਾਬ ਦੇਣ ਲੱਗਿਆ। ਉਹ ਚ ਜੇ ਤਾਂ ਮਦਈ ਹੁੰਦੀ ਪੁਲਿਸ ਤਾਂ ਨਾਲ ਦੀ ਨਾਲ ਇਹ ਕੈਂਸਲ ਕਰਕੇ ਤੇ ਅੱਜ ਹੀ ਛੱਡ ਦਿੰਦੇ। ਮਦਈ ਨੇ ਪ੍ਰਾਈਵੇਟ ਬੰਦੇ, ਜਿਹੜਾ ਕਹਿੰਦਾ ਕੋਈ ਜਿਹੜੀ ਚੈਨੀ ਖੋਈ ਹੈ, ਬੇਸ਼ੱਕ ਖੜੇ ਪੁਲਿਸ ਨੇ ਕੀਤੇ ਆ, ਸਰਕਾਰ ਨੇ ਕੀਤੇ ਆ, ਮਦਈ ਹੈ ਜਿਹੜਾ ਕਹਿੰਦਾ ਦਸ ਹਜ਼ਾਰ ਰੁਪਇਆ ਉੱਥੇ ਫਰੋਤੀ ਲਈ ਹੈ। ਉਹਨਾਂ ਵੱਲੋਂ ਕਾਨੂੰਨੀ ਪ੍ਰਕਿਰਿਆ 'ਚ ਲਿਆ ਕੇ ਪੜਤਾਲ ਕਰਕੇ ਉਹਨੂੰ ਇਹਨਾਂ ਨੇ ਆਪਾਂ ਤੋਂ ਨੌ ਤਰੀਕ ਜੀ ਨੌ ਤਰੀਕ ਤੱਕ ਦਾ ਸਮਾਂ ਮੰਗਿਆ ਵੀ ਹੈ ਜੀ ਦਸ ਦਸ ਤਰੀਕ ਤੱਕ, ਕੱਲ ਨੂੰ ਐਤਵਾਰ ਹੈ, ਦਸ ਤਰੀਕ ਤੱਕ ਦਾ ਸਮਾਂ ਮੰਗਿਆ ਵੀ ਦਸ ਤਰੀਕ ਤੱਕ ਅਸੀਂ ਉਹਦੀ ਰਿਹਾਈ ਜਿਹੜੀ ਉਹ ਯਕੀਨੀ ਬਣਾ ਦਿਆਂਗੇ। ਸਹਿਮਤ ਹੋ ਬਾਈ? ਅਗਲੀ ਗੱਲ ਸੁਣ ਲਓ ਬਾਈ, ਸੁਣ ਲਓ, ਸੁਣ ਲਓ ਬਾਈ, ਸੁਣ ਲਓ, ਸੁਣ ਲਓ ਬਾਈ।
ਯਕੀਨੀ ਕਿਹਾ
ਯਕੀਨੀ ਕਿਹਾ, ਕੋਈ ਲਿਖ ਕੇ ਕੀ ਆ? ਹੋ ਗਏ ਮਰਦੇ ਖੜਦੇ ਫਿਰਦੇ, ਗੱਲ ਵੀ ਨਹੀਂ ਸੁਣਦੇ।
ਬਾਈ ਨੇ ਕਿਹਾ ਧਿਆਨ ਨਾਲ ਸੁਣ ਲਓ।
ਕੱਖ ਕਿ ਮੈਂ ਖੜਾ ਵੀ ਐ, ਭੱਜ ਗਿਆ।
ਉਹ ਬਾਈ ਆ ਥੱਲੇ ਕਰਦਾ
ਨਹੀਂ, ਮੈਂ ਭੱਜ ਗਿਆ ਕਿਤੇ? ਮੈਂ ਖੜਾ ਹੀ ਆ ਯਾਰ, ਗੱਲ ਤਾਂ ਸੁਣ ਲਓ। ਬਥੇਰੇ ਆਗੂ ਤੇ ਘਰਾਂ 'ਚ ਨਜ਼ਰਬੰਦ ਹੋ ਗਏ, ਮੈਂ ਵੀ ਹੋ ਸਕਦਾ ਸੀਗਾ, ਮੈਂ ਵੀ ਕਹਿੰਦਾ ਮੈਨੂੰ ਫੜ ਲਿਆ, ਪਰ ਮੇਰਾ ਵੀ ਮਤਲਬ ਧੰਨਵਾਦ ਕਰਾਂ ਜੇ ਛੋਟੀ ਆ, ਪਰ ਇਹ ਉਧਰ ਵੀ ਕਮਾਲ ਕਰਦਾ, ਮੇਰੀ ਗੱਲ ਪਈ ਜਾਂਦੇ ਯਾਰ।
ਥੱਲੇ ਕਰ ਲੈ ਵੀਰੇ।
ਮੈਂ ਗੱਲ ਜਿਹੜੀ ਗੱਲ ਦੇਖ, ਜਿਹੜੀ ਗੱਲ ਕਾਨੂੰਨੀ ਪ੍ਰਕਿਰਿਆ ਚ ਆ ਕੇ ਛੱਡਿਆ ਜਾਊਗਾ, ਮੰਨ ਲਓ ਇਹ ਦਸ ਨੂੰ ਨਹੀਂ ਵੀ ਛੱਡਦੇ, ਇਹ ਭਰੋਸਾ ਦੇ ਕੇ ਆਪਾਂ ਨੂੰ ਮੁੱਕਰ ਜਾਂਦੇ ਆ, ਫਿਰ ਕੀ ਕਿੱਧਰ ਗਈ ਫਿਰ ਗੱਲ? ਆਪਾਂ ਮਰ ਗਏ ਕਿ ਜਿੱਥੇ, ਜਾਂ ਇਹ ਭੱਜ ਗਏ, ਜਾਂ ਧਰਤੀ ਭੱਜ ਗਈ, ਜਾਂ ਸੜਕਾਂ ਰੇਲ ਦੀਆਂ ਲੀਹਾਂ ਭੱਜ ਗਈਆਂ, ਜਾਂ ਮੁੱਖ ਮੰਤਰੀ ਦੀ ਕੋਠੀ ਭੱਜ ਗਈ ਕਿਸੇ ਪਾਸੇ। ਤੇ ਜੇ ਬਾਈ ਮੇਰੀ ਗੱਲ ਸੁਣ ਲਓ, ਆਪਾਂ ਤੁਹਾਨੂੰ ਪਹਿਲਾਂ ਹੀ ਗੱਲ ਕਹੀ ਸੀ ਵੀ ਨੌਜਵਾਨਾਂ, ਮੈਂ ਮੰਨਦਾ ਤੁਹਾਡੇ ਜੋਸ਼ ਨੂੰ, ਭਾਵਨਾਵਾਂ ਨੂੰ ਸਮਝਦਾ, ਕਦਰ ਕਰਦਾ, ਦਿਲੋਂ ਇੱਜ਼ਤ ਕਰਦਾ। ਬਾਈ ਮੇਰੀ ਗੱਲ ਸੁਣੋ, ਮੈਥੋਂ ਵਾਧੇ ਘੱਟ ਦੇ ਵੱਧ ਘੱਟ ਬੋਲਿਆ ਗਏ ਹੋ ਤੁਸੀਂ, ਮੇਰੇ ਇੱਕ ਬੋਲ ਦੇ ਉੱਤੇ ਫੁੱਲ ਚੜਾਉਣ ਵਾਲੇ ਨੌਜਵਾਨ ਆ ਆਉਨੇ ਹੋ, ਧੰਨਵਾਦ ਹੈ ਤੁਹਾਡਾ, ਜਾਨ ਦੇਣ ਤੱਕ ਜਾਂਦੇ ਹੋ, ਪਰ ਮੈਂ ਤੁਹਾਡੇ ਲਈ ਕਦੇ ਵੀ ਗਲਤ ਫੈਸਲਾ ਨਹੀਂ ਕਰੂੰਗਾ। ਮੈਂ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ ਯਾਰ।
ਤੇਰੇ ਪੇ ਯਕੀਨ ਹੈ ਬਾਈ ਯਾਰ, ਤੇਰੇ ਪੇ ਯਕੀਨ ਹੈ, ਤੇਰੇ ਪੇ ਯਕੀਨ ਹੈ।
ਹੈਂ, ਯਕੀਨ ਹੈ ਨਾ ਮੇਰੇ ਤੇ?
ਹਾਂ ਠੀਕ ਹੈ,
ਕੋਈ ਗੱਲ ਨਹੀਂ, ਫਿਰ ਦੱਸ ਕਿੱਧਰ ਗਈ ਆਈ ਹੈ।
ਹਾਂ ਠੀਕ ਹੈ।
ਹਾਂ, ਅਗਲੀ ਗੱਲ, ਅਗਲੀ ਗੱਲ ਹੋਰ ਸੁਣ ਲਓ, ਜਿੰਨੇ ਆਣਗੇ ਜੇ ਸ਼ਰਤ ਤੇ ਬਸ ਠੀਕ ਹੈ।
ਅਗਲੀ ਗੱਲ ਬਾਈ ਸੁਣ ਲਓ, ਜਿਹੜੀ ਉਹ ਸੁਣ ਤਾਂ ਪੂਰੀ ਗੱਲ ਤਾਂ ਸੁਣ ਲਓ। ਜਿਹੜੇ ਨੁਕਸਾਨ ਦੀ ਭਰਪਾਈ ਹੋਈ ਹੈ, ਆਪਣਾ ਨੁਕਸਾਨ ਹੋਇਆ ਉਹਦੀ ਭਰਪਾਈ ਕਰਨਗੇ ਭਾਈ। ਇਹਨਾਂ ਨੇ ਇਹ ਵੀ ਭਰੋਸਾ ਦਿੱਤਾ ਜਿਵੇਂ ਰਤਨਦੀਪ ਧਾਲੀਵਾਲ ਉਹਦਾ ਮੋਬਾਈਲ ਅੱਜ ਤੋੜਿਆ ਗਿਆ। ਇਹ ਸਾਰੇ ਵੀਰੇ ਸਾਰੇ ਨਾ, ਜਿੰਨਾ ਚਿਰ ਆਪਣੇ ਕੋਲ ਸੁਨੇਹਾ ਨਹੀਂ ਨਾ ਆਉਂਦਾ ਵੀ ਸ਼ਰਤ ਤੇ ਜਾਂਦੇ ਨਹੀਂ। ਹੋਰ ਦੱਸ। ਹਾਂ, ਨਾਲ ਦੀ ਨਾਲ ਦੀ ਨਾਲ ਡੀਆਈਜੀ ਸਾਹਿਬ ਸੁਨੇਹਾ ਤੇ ਲਾਓ ਜੀ, ਬੰਦੇ ਨਾ ਛੱਡ ਦਿਓ, ਛੱਡ ਦਿਓ ਬਾਈ, ਛੱਡ ਦਿਓ। ਅਗਲੀ ਗੱਲ ਸੁਣ ਲਓ, ਇਹ ਜਿਹੜੀ ਗੱਲ ਤੇ ਪੇਚ ਫਸਿਆ ਸੀ ਆਪਾਂ, ਇਹ ਕਹਿੰਦੇ ਜ਼ਮਾਨਤ ਲਓ, ਆਪਾਂ ਕਹਿੰਦੇ ਨਹੀਂ ਲਾਉਣੀ, ਪਰਚੇ ਡਿਸਚਾਰਜ ਕਰੋ, ਕੈਂਸਲ ਕਰੋ, ਉਹ ਤੇ ਆਪਣੀ ਸਹਿਮਤੀ ਬਣੀ ਆ, ਬਿਨਾਂ ਸ਼ਰਤ ਰਿਹਾਈ ਹੋਈ ਆ। ਹੁਣ ਤੁਹਾਡੇ ਨਾਲ ਏਡੀਜੀਪੀ ਸਾਹਿਬ ਜਸਕਰਨ ਸਿੰਘ ਜੀ ਇਹ ਗੱਲਬਾਤ ਕਰਨਗੇ। ਤੁਸੀਂ ਧਿਆਨ ਨਾਲ ਮੇਰਾ ਵੀ ਦੋ ਮਿੰਟ ਹੀ ਸੁਣਨਾ, ਦੋ ਮਿੰਟ ਹੀ ਉਹਨੇ ਬੋਲਣਾ। ਉਸ ਤੋਂ ਬਾਅਦ ਪੰਜ ਸੱਤ ਮਿੰਟ ਆਪਾਂ ਦੁਬਾਰਾ ਲਾਉਣੇ ਆ, ਉਸ ਤੋਂ ਬਾਅਦ ਆਪਣੀ ਜਿਹੜੀ ਅਗਲੀ ਕਾਰਵਾਈ ਤੁਹਾਨੂੰ ਦੱਸਦੇ ਆ।
ਯੂਥ ਇੱਥੋਂ ਦਾ ਹੈ ਜਾਂ ਆਪਣੇ ਪੰਜਾਬ ਦਾ ਹੈ, ਇਹ ਇੱਕ ਬਹੁਤ ਵੱਡਾ ਇੱਕ ਐਸੈਟ ਹੈ। ਇਹ ਆਪਾਂ ਯੂਥ ਜਿਹੜਾ ਜਾਂ ਜਿਹੜੀ ਜਵਾਨੀ ਹੈ, ਇਹਨੂੰ ਆਪਾਂ ਬਿਲਕੁਲ ਜਿਹੜਾ ਉਹ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਹੀ ਆਉਣ ਵਾਲਾ ਸਾਡਾ ਫਿਊਚਰ ਹੈ। ਸੋ ਇੰਨੀ ਗੱਲ ਕਹਿੰਦਾ ਹੋਇਆ ਅੱਜ ਜਿਹੜੀ ਹੈ, ਜਿੱਦਾਂ ਦੱਸਿਆ ਕਿ ਇੱਕ ਲਿਖਤੀ ਰੂਪ ਦੇ ਵਿੱਚ ਹੋਇਆ, ਸੋ ਉਹਦੇ ਮੁਤਾਬਕ ਆਪਾਂ ਇਹ ਛੇ ਦਿਨਾਂ ਦੇ ਵਿੱਚ ਵਿੱਚ ਜਿਹੜਾ ਡੀਆਈ ਸਾਹਿਬ ਮੇਰੇ ਨਾਲ ਖੜੇ ਨੇ, ਇਹ ਸਾਰਾ ਰੇਂਜ ਉਹਨਾਂ ਦੇ ਕੋਲ ਹੈ ਔਰ ਇਹ ਛੇ ਦਿਨਾਂ ਦੇ ਵਿੱਚ ਇਹ ਸਾਰੀ ਚੀਜ਼ ਦਾ ਨਿਪਟਾਰਾ ਆਪਾਂ ਕਰ ਦਿਆਂਗੇ। ਇਹ ਗੱਲ ਨਾਲ ਦੇ ਨਾਲ ਇਹ ਵੀ ਹੈ ਜੋ ਇਹਨਾਂ ਨੇ ਦੱਸਿਆ, ਸਾਰੇ ਹੀ ਜਿਹੜਾ ਆਪਾਂ ਇਸ ਦੇ ਵਿੱਚ ਕੋਈ ਵੀ ਕੋਈ ਡਿਟੇਨ ਹੋਇਆ ਜਾਂ ਕੋਈ ਉਹ ਹੋਇਆ, ਉਹ ਸਾਰੇ ਜਾਂ ਤਾਂ ਰਿਹਾ ਹੋ ਚੁੱਕੇ ਆ ਜਾਂ ਛੱਡੇ ਜਾ ਚੁੱਕੇ, ਜਾਂ ਹੁਣੇ ਹੀ ਮੈਂ ਆਪਣੇ ਐਸਐਸਪੀਜ਼ ਨੂੰ ਕਹਿ ਦਿੱਤਾ ਉਹ ਰਿਹਾ ਹੋ ਜਾਣਗੇ। ਫਿਰ ਵੀ ਜੇ ਕਿਸੇ ਦਾ ਕੋਈ ਕੋਈ ਲੱਗਦਾ ਹੋਏਗਾ ਤੇ ਇੱਥੇ ਐਸਐਸਪੀ ਨੇ, ਡੀਆਈਜੀ ਨੇ, ਕਿਸੇ ਵੀ ਟਾਈਮ ਇਹਨਾਂ ਨੂੰ ਤੁਸੀਂ ਦੱਸ ਸਕਦੇ ਹੋ, ਬਟ ਹੰਡਰਡ ਦੀ ਟੂ ਹੰਡਰਡ ਪਰਸੈਂਟ ਇਹ ਮੈਂ ਇੱਥੇ ਅਨਾਉਂਸ ਵੀ ਕਰ ਦਿੱਤਾ, ਉਹ ਹੰਡਰਡ ਪਰਸੈਂਟ ਹੋ ਜਾਏਗਾ। ਇਸ ਤੋਂ ਇਲਾਵਾ ਕੁਛ ਇਹਨਾਂ ਨੇ ਦੱਸਿਆ ਸੀ ਕਿ ਕੋਈ ਮੋਬਾਈਲ ਜਾਂ ਕੋਈ ਚੀਜ਼ ਇਹੋ ਜਿਹੀ ਹੋਈ ਹੈ, ਉਹਨੂੰ ਆਪਾਂ ਭਰਪਾਈ ਕਰ ਦਿਆਂਗੇ। ਪਰ ਜਿਹੜਾ ਵਿਸ਼ਵਾਸ ਹੁੰਦਾ, ਇਹ ਬਹੁਤ ਵੱਡੀ ਗੱਲ ਹੁੰਦੀ ਹੈ ਔਰ ਇਹਦੇ ਤੇ ਹੀ ਸਾਰੀ ਉਹ ਆਪਣੀ ਇਹ ਸਾਰੀ ਚੀਜ਼ ਚੱਲਦੀ ਹੈ। ਔਰ ਮੈਂ ਇੱਥੇ ਫਿਰ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਖਾਸ ਕਰਕੇ ਆਪਣਾ ਜਿਹੜਾ ਯੂਥ ਹੈ, ਉਹ ਸਾਡੇ ਬਹੁਤ ਨਜ਼ਦੀਕੀ ਹੈ। ਮੈਂ ਤਾਂ ਇਹ ਪੁਲਿਸ ਐਜ਼ ਏ ਪੁਲਿਸ ਅਫਸਰ ਨਹੀਂ ਕਹਿੰਦਾ, ਮੈਂ ਤਾਂ ਇਹ ਤੋਂ ਪਹਿਲਾਂ ਇੱਕ ਪ੍ਰੋਫੈਸਰ ਆ, ਖਾਲਸਾ ਕਾਲਜ ਪੜ੍ਹਾਉਂਦਾ ਰਿਹਾ ਔਰ ਮੇਰੇ ਖਿਆਲ ਮੇਰੇ ਵਾਸਤੇ ਦਾ ਜਿਹੜਾ ਯੂਥ ਹੈ, ਮੈਂ ਸਮਝਦਾ ਕਿਸੇ ਵੀ ਸਟੇਟ, ਕਿਸੇ ਵੀ ਜਗ੍ਹਾ ਦਾ ਬਹੁਤ ਵੱਡਾ ਐਸੈਟ ਹੈ ਔਰ ਤੁਸੀਂ ਸਾਰੇ ਹੀ ਸਾਡੇ ਲਈ ਬਹੁਤ ਵੱਡਮੁੱਲੇ ਹੋ। ਔਰ ਜੇ ਕੋਈ ਕਮਿਊਨੀਕੇਸ਼ਨ ਗੈਪ ਰਹਿ ਗਿਆ ਜਾਂ ਕੋਈ ਆਪਸ ਦੇ ਵਿੱਚ ਰਹਿ ਗਿਆ, ਉਹ ਬਿਲਕੁਲ ਨਿਪਟਾਰਾ ਹੋ ਜਾਏਗਾ। ਇੰਨੀਆਂ ਹੀ ਗੱਲਾਂ ਕਹਿੰਦਾ ਹੋਇਆ ਮੈਂ ਤੁਹਾਨੂੰ ਫਿਰ ਫਤਿਹ ਬੁਲਾਉਣਾ। ਸਤਿ ਸ਼੍ਰੀ ਅਕਾਲ ਔਰ ਤੁਸੀਂ ਆਪ ਦਾ ਧਿਆਨ ਰੱਖੋ, ਹੁਣ ਆਰਾਮ ਦੇ ਨਾਲ ਜਾਇਓ। Thank you very much.